ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ ਚਾਈਨਾ ਡੋਰ ਦਾ ਹਾਲ। ਮੇਰੇ ਤੁਰੇ ਜਾਂਦੇ ਦੇ ਮੋਟਰਸਾਈਕਲ ਦੇ ਵਿੱਚ ਆ ਇੱਧਰੋਂ ਆਈ ਹੈ ਡੋਰ, ਪਤੰਗ ਹੈ, ਇੱਕੋ ਦਮ ਫਸੀ ਹੈ। ਕਿਉਂਕਿ ਜਿਹੜੇ ਕਿ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਇਸੇ ਤਰ੍ਹਾਂ ਹੀ ਲੋਕਾਂ ਦੇ ਗਲ ਵੱਢਣੇ ਸ਼ੁਰੂ ਹੋ ਜਾਣਗੇ, ਕਿਉਂਕਿ ਦੁਕਾਨਾਂ ਵਾਲੇ ਇਹ ਧੜੱਲੇ ਨਾਲ ਵੇਚ ਰਹੇ ਨੇ, ਇੰਨਾ ਕੁ ਧੜੱਲੇ ਨਾਲ ਵੇਚ ਰਹੇ ਨੇ। ਆਹ ਦੇਖੋ, ਮੇਰੇ ਮੋਟਰਸਾਈਕਲ ਦੇ ਵਿੱਚ ਫਸੀ ਹੋਈ ਹੈ। ਆਹ ਸ਼ਰੇਆਮ ਤੁਹਾਨੂੰ ਦਿਖਾਉਣਾ ਵੀ ਮੋਟਰਸਾਈਕਲ ਦੇ ਵਿੱਚ ਇੰਨਾ ਕੁ ਸ਼ੁਕਰ ਆ ਵੀ ਮੈਂ ਖੁਦ ਆ ਰਿਹਾ ਸੀ ਵੀ ਇੱਕੋ ਦਮ ਜਦ ਮੈਂ ਦੇਖੀ ਤਾਂ ਮੋਟਰਸਾਈਕਲ ਦੇ ਵਿੱਚ ਫਸ ਗਈ। ਤੇ ਕਿਉਂਕਿ ਜਿੰਨੇ ਵੀ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਜਵਾਕ ਵੀ ਇਹਦੇ ਨਾਲ ਮਰਦੇ ਨੇ। ਤੇ ਆਹ ਦੇਖ ਲਓ, ਆਮ ਮੋਟਰਸਾਈਕਲ, ਸਕੂਟਰ, ਕਾਰਾਂ ਦਾ ਕੀ ਹਾਲ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਦੇ ਮੌਕੇ ਦੇ ਉੱਤੇ ਸਾਰੇ ਹੀ ਵਰਲਡ ਦੇ ਵਿੱਚ ਵਸਦੇ ਹੋਇਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਅੱਜ ਪਹਿਲੀ ਵਾਰ ਮੈਂ ਕਿਸੇ ਦੇ ਖਿਲਾਫ ਕੁਛ ਕਹਿਣ ਲੱਗਿਆ, ਕਿਉਂਕਿ ਮੇਰੇ ਨਾਲ ਖੁਦ ਨਾਲ ਬਹੁਤ ਭਿਆਨਕ ਅੱਜ ਹਾਦਸਾ ਵਾਪਰਿਆ। ਮੈਂ ਆਪਣੇ ਘਰੋਂ ਦਫ਼ਤਰ ਨੂੰ ਆ ਰਿਹਾ ਸੀ, ਰਸਤੇ ਦੇ ਵਿੱਚ ਮੇਰੇ ਮੋਟਰਸਾਈਕਲ ਦੇ ਵਿੱਚ ਚਾਈਨਾ ਡੋਰ ਦਾ ਪਤੰਗ ਫਸਿਆ। ਫਸਿਆ ਵੀ ਕਿਸ ਤਰ੍ਹਾਂ? ਇਸੇ ਹਿਸਾਬ ਨਾਲ ਫਸਿਆ ਕਿ ਜਿਹੜੀ ਮੇਰੀ ਦਸਤਾਰ ਦੇ ਮਣ ਕੇ ਆਹ ਜਗ੍ਹਾ ਦੇ ਉੱਤੋਂ ਦੀ ਇੱਥੋਂ ਦੀ ਡੋਰ ਚੱਲੀ ਹੈ ਜੀ। ਇੱਕੋ ਦਮ ਐਂ ਹੋ ਗਿਆ ਸੀ ਵੀ ਗਲ ਗਿਆ, ਸਿਰ ਗਿਆ ਜਾਂ ਕਿਤੇ ਨਾ ਕਿਤੇ ਹੋ ਗਿਆ ਕੰਮ। ਚਾਈਨਾ ਡੋਰ ਵੇਚਣ ਵਾਲਿਆਂ ਨੂੰ ਮੈਂ ਇੰਨੀ ਗੱਲ ਕਹਿਣਾ ਹੈ, ਬਾਈ ਜੀ, ਕਿਉਂ ਲੋਕਾਂ ਦੇ ਪੁੱਤ ਮਰਵਾਉਂਦੇ ਹੋ? ਕਿਉਂਕਿ ਤੁਸੀਂ ਤਾਂ ਡੋਰਾਂ ਵੇਚਦੇ ਹੋ, ਗੱਟੇ ਲਿਆਈ ਜਾਂਦੇ ਹੋ, ਵੇਚੀ ਜਾਂਦੇ ਹੋ, ਡੋਰਾਂ ਬਣਾਈ ਜਾਂਦੇ ਹੋ, ਵੇਚੀ ਜਾਂਦੇ ਹੋ, ਪਰ ਜਿਹੜੀਆਂ ਮਾਵਾਂ ਦੇ ਪੁੱਤ ਇਕੱਲੇ, ਇੱਕੋ ਇੱਕ ਮਾਂ ਦਾ ਪੁੱਤ ਹੁੰਦਾ ਹੈ ਤੇ ਉਹ ਚਾਈਨਾ ਡੋਰ ਨਾਲ ਜੇ ਮਰ ਗਿਆ ਜਾਂ ਕਈਆਂ ਦੇ ਮਰ ਚੁੱਕੇ ਨੇ, ਤੇ ਉਹਨਾਂ ਬਾਰੇ ਕੀ ਤੁਸੀਂ ਸੋਚਿਆ? ਫਰਜ਼ ਕਰੋ ਕਿ ਤੁਹਾਡੇ ਆਪਣੇ ਹੀ ਬੱਚਿਆਂ ਉੱਤੇ ਇਹ ਡੋਰ ਫਿਰੇ, ਪਰ ਫਿਰੇ ਨਾ, ਕਿਉਂਕਿ ਇਹ ਕਿਸੇ ਦੇ ਮਿੱਤ ਨਹੀਂ। ਪਤੰਗ ਉੱਡਦਾ ਹੈ ਜੋ ਕਿਸੇ ਦਾ ਮਿੱਤ ਨਹੀਂ ਹੁੰਦਾ। ਜਾਨਵਰ ਜਦੋਂ ਉੱਡਿਆ ਜਾਂਦਾ, ਉਹਦਾ ਇਹ ਨਹੀਂ ਪਤਾ ਵੀ ਕਾਹ 'ਚ ਵੱਜੇ। ਜਦੋਂ ਪਤੰਗ ਤੁਸੀਂ ਉਡਾਉਂਦੇ ਹੋ, ਉਹਦਾ ਇਹ ਨਹੀਂ ਪਤਾ ਵੀ ਕਿੱਥੇ ਜਾ ਕੇ ਅੜਕ ਜੇ, ਕਿੱਥੇ ਕੱਟ ਕੇ ਪਤੰਗ ਤੁਹਾਡਾ ਕਿਹਦੇ ਗਲੇ 'ਚ ਫਸ ਜੇ।
ਤੇ ਉਹ ਇਨਸਾਨ ਦੇ ਕਿਸ ਇਨਸਾਨ ਦਾ ਘਰ ਬਰਬਾਦ ਕਰ ਜੇ। ਨਾਲੇ ਜਿਹੜੇ ਇਨਸਾਨ ਦਾ ਜੇ ਕਿਸੇ ਦਾ ਗਲ ਵੱਢਿਆ ਗਿਆ, ਜੇ ਇੱਕ ਇਨਸਾਨ ਮਰ ਗਿਆ, ਉਹ ਇੱਕ ਘਰ ਬਰਬਾਦ ਨਹੀਂ ਹੁੰਦਾ, ਉਹ ਦੋ ਦੋ ਤਿੰਨ ਤਿੰਨ ਘਰਾਂ ਨੂੰ ਲੈ ਕੇ ਬੰਦਾ ਮਰਦਾ ਹੈ। ਤੁਸੀਂ ਤਾਂ ਇੱਕ ਸਿਰਫ ਆਦਾ 500, 700, 1000, 800 ਰੁਪਏ ਦਾ, ਵੱਧ ਤੋਂ ਵੱਧ 1000, 2000 ਰੁਪਏ ਦਾ ਗੱਟੂ ਵੇਚੋਗੇ। ਉਹ ਲੋਕ ਨੇ ਜਿਨ੍ਹਾਂ ਦੇ ਘਰ ਉੱਜੜਦੇ ਨੇ, ਜਿਨ੍ਹਾਂ ਦੇ ਪੁੱਤ ਮਰਦੇ ਆ, ਜਿਨ੍ਹਾਂ ਦੇ ਜਵਾਕ ਮਰਦੇ ਆ, ਜਿਨ੍ਹਾਂ ਦੇ ਜਵਾਕਾਂ ਦੇ ਗਲੇ ਵੱਢੇ ਗਏ, ਕਿਸੇ ਦੀਆਂ ਬਾਹਾਂ ਵੱਢੀਆਂ ਗਈਆਂ, ਕਿਸੇ ਦੀ ਛਾਤੀ ਤੇ ਫਿਰ ਗਿਆ, ਕਿਸੇ ਦੀ ਅੱਖਾਂ ਤੇ ਫਿਰ ਗਈਆਂ, ਉਹਨਾਂ ਬਾਰੇ ਕੀ ਕਹੋਗੇ? ਪਹਿਲੀ ਗੱਲ ਤਾਂ ਚਾਈਨਾ ਡੋਰ ਜਿਹੜੇ ਬਣਾਉਂਦੇ ਆ, ਉਹਨਾਂ ਨੂੰ ਲੱਖ ਦੀ ਲਾਹਨਤ ਹੈ। ਮੈਨੂੰ ਤਾਂ ਲੱਗਦਾ ਉਹ ਔਤ ਹੋਣਗੇ, ਉਹਨਾਂ ਦਾ ਕੋਈ ਪਿੱਛੇ ਅੱਗੇ ਪਿੱਛੇ ਹੋਣਾ ਨਹੀਂ ਕੋਈ। ਨਾ ਤਾਂ ਕੋਈ ਵੇਚਣ ਵਾਲਾ ਦਾ ਮੈਨੂੰ ਲੱਗਦਾ ਵੀ ਅੱਗੇ ਪਿੱਛੇ ਹੋਣਾ ਜਿਹੜੇ ਚਾਈਨਾ ਡੋਰ ਵੇਚਦੇ ਆ, ਕਿਉਂਕਿ ਉਹਨਾਂ ਦਾ ਧੀ ਪੁੱਤ ਨਹੀਂ ਹੋਣਾ, ਉਹਨਾਂ ਦਾ ਕੋਈ ਮਾਂ ਪਿਓ ਨਹੀਂ ਹੋਣਾ, ਉਹ ਇਕੱਲੇ ਹੀ ਹੋਣਗੇ ਜਿਹੜੇ ਵੇਚਣ ਵਾਲੇ ਆ, ਕਿਉਂਕਿ ਉਹ ਔਤ ਹੋਣਗੇ। ਦੂਜਾ ਇਨਸਾਨ ਐਸਾ ਕੰਮ ਨਹੀਂ ਕਰ ਸਕਦਾ ਜਿਹਦੇ ਬਾਲ ਬੱਚੇ ਹੋਣ। ਉਹ ਇੱਕ ਨਿਰਦਈ, ਇੱਕ ਜਿਹੜਾ ਬੁੱਚੜ ਹੁੰਦਾ ਹੈ ਇਨਸਾਨ, ਬੁੱਚੜ ਇਨਸਾਨ ਹੀ ਇਹੋ ਜਿਹੇ ਕੰਮ ਕਰ ਸਕਦਾ। ਜਿਵੇਂ ਆਪਾਂ ਬੁੱਚੜਾਂ ਨੂੰ ਮੱਝਾਂ ਗਾਵਾਂ ਫੜਾ ਦਿੰਦੇ ਹਾਂ ਵੀ ਇਹ ਦੁੱਧ ਦੇਣੋਂ ਹਟ ਗਈਆਂ ਤੇ ਇਹਨਾਂ ਨੂੰ ਲੈ ਜਾਓ ਵੱਢ ਦਿਓ, ਉਹੀ ਹਾਲ ਉਹਨਾਂ ਇਨਸਾਨਾਂ ਦਾ ਜਿਹੜੇ ਕਿ ਚਾਈਨਾ ਡੋਰ ਵੇਚਦੇ ਨੇ ਤੇ ਬਣਾਉਂਦੇ ਨੇ। ਉਹ ਬੁੱਚੜੋ, ਉਹ ਲੱਖ ਦੀ ਲਾਹਨਤ ਆ ਤੁਹਾਡੇ, ਵੇਚਣੀਆਂ ਬੰਦ ਕਰੋ ਚਾਈਨਾ ਡੋਰ। ਕਿਉਂ ਗਰੀਬਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਮਾਰਦੇ ਹੋ? ਕਿਉਂ ਉਹਨਾਂ ਜਾਨਵਰਾਂ ਨੂੰ ਜਿਹੜੇ ਆਕਾਸ਼ 'ਚ ਉੱਡਦੇ ਆ, ਉਹਨਾਂ ਦੇ ਤੁਸੀਂ ਫੰਗ ਵੱਢਦੇ ਹੋ? ਬੰਦ ਕਰੋ ਇਹ ਚਾਈਨਾ ਡੋਰ, ਬੰਦ ਕਰੋ। ਦੂਜੀ ਰੀਲਾਂ ਵਰਤ ਲਓ, ਦੂਜੀਆਂ ਡੋਰਾਂ ਵਰਤ ਲਓ। ਪਤੰਗ ਅਸੀਂ ਇਹ ਨਹੀਂ ਕਹਿੰਦੇ ਵੀ ਪਤੰਗ ਨਾ ਉਡਾਓ, ਪਰ ਜਿਹੜੀ ਆ ਤੁਹਾਡੀ ਚਾਈਨਾ ਡੋਰ ਤੁਸੀਂ ਆਪਦੇ ਫਾਇਦੇ ਵਾਸਤੇ ਵਰਤਦੇ ਹੋ, ਇਹਨੂੰ ਵਰਤਣੀ ਬੰਦ ਕਰੋ। ਇੰਨੀ ਕੁ ਦਾਸ ਦੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।